ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਮੇਂ ਹੈ ਭਾਈ ਭਾਈ। ਜਿਹੜੀਆਂ ਇਹ ਸਤਰਾਂ ਨੇ ਅ, ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖੀਆਂ ਨੇ। ਤੇ ਦੱਸ ਦਈਏ ਕਿ ਪੂਰੇ ਭਾਰਤ ਦੇ ਵਿੱਚ ਰਮਜ਼ਾਨ ਦਾ ਪਾਕ ਤੇ ਪਵਿੱਤਰ ਮਹੀਨਾ ਚੱਲ ਰਿਹਾ ਹੈ ਤੇ ਇਸੇ ਸਾਂਝ ਨੂੰ ਬਰਕਰਾਰ ਰੱਖਦੇ ਹੋਏ ਅੱਜ ਪਿੰਡ Nathumajra ਪਹੁੰਚਿਆ, ਜਿੱਥੇ ਅਕਾਲ ਸਹਾਇ ਨੌਜਵਾਨ ਸਭਾ ਦੇ ਵੱਲੋਂ ਸਿੱਖ ਮੁਸਲਿਮ ਸਾਂਝਾ ਫਰੰਟ, ਜੋ ਕਿ ਅ, ਪੰਜਾਬ ਦਾ ਇੱਕ ਬਹੁਤ ਹੀ ਨਾਮਵਰ ਇੱਕ ਅ, ਕਹਿ ਲਈਏ ਸਭਾ ਹੈ, ਤੇ ਉਸ ਦੇ ਰਾਹੀਂ ਅੱਜ ਮੁਸਲਮਾਨ ਭਾਈਚਾਰੇ ਦੇ ਲਈ ਜਿਹੜਾ ਰੋਜ਼ਾ ਅਫਤਾਰੀ ਦੀ ਪਾਰਟੀ ਰੱਖੀ ਹੋਈ ਹੈ। ਤੇ ਇਸ ਪੰਡਾਲ ਦੇ ਵਿੱਚ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਸ ਵੇਲੇ ਸਰਬ ਤੇ ਸਾਂਝੇ ਧਰਮਾਂ ਦੇ ਲੋਕ ਜਿਹੜੇ ਉਹ ਬੈਠੇ ਹੋਏ ਨੇ। ਤੇ ਦੱਸ ਦਈਏ ਕਿ ਅੱਜ ਰੋਫਾ ਰੋਜ਼ਾ ਅਫਤਾਰੀ ਦੀ ਜਿਹੜੀ ਪਾਰਟੀ ਦਾ ਪ੍ਰਬੰਧ ਕੀਤਾ ਗਿਆ ਹੈ ਪੂਰੇ ਸਮੂਹ ਅ, ਨਗਰ ਨਿਵਾਸੀਆਂ ਵੱਲ- ਵੱਲੋਂ ਤੇ ਅਕਾਲ ਸਹਾਇ ਨੌਜਵਾਨ ਸਭਾ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਵੱਲੋਂ, ਤੇ ਇੱਕ ਭਾਈਚਾਰਕ ਸਾਂਝ ਜਿਹੜੀ ਉਹ ਅ, ਪੇਸ਼ ਕੀਤੀ ਹੈ। ਭਾਈਚਾਰਕ ਸਾਂਝ ਦੀ ਮਿਸਾਲ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ ਤੇ ਵੱਖ-ਵੱਖ ਆਗੂ ਵੀ ਇਸ ਵੇਲੇ ਇਸ ਪੰਡਾਲ ਦੇ ਵਿੱਚ ਪਹੁੰਚੇ ਹੋਏ ਨੇ ਅ, ਤੇ ਭਾਈਚਾਰਕ ਸਾਂਝ ਨੂੰ ਜਿਹੜਾ ਵਧਾਵਾ ਦੇਣ ਦੀ ਇੱਕ ਨਿਵੇਕਲੀ ਜਿਹੀ ਪਹਿਲ ਕੀਤੀ ਹੈ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਸਿੱਖ ਮੁਸਲਿਮ ਸਾਂਝਾ ਫਰੰਟ ਦੇ ਪ੍ਰਧਾਨ ਜੀ ਡਾਕਟਰ ਨਸੀਰ ਅ, ਜੀ ਦੇ ਨਾਲ ਤੇ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਜੀ?
ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਹ ਸੱਚੇ ਸਾਹਿਬ ਲਈ ਹਨ, ਸੱਚੇ ਰੱਬ ਲਈ ਹਨ, ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਮਜ਼ਹਬ ਜਿਵੇਂ ਹੈ ਉਹ ਜੋੜਦੇ ਨੇ, ਤੋੜਦੇ ਨਹੀਂ ਹੈਗੇ। ਮਜ਼ਹਬ ਪਿਆਰ ਸਿਖਾਉਂਦੇ ਨੇ, ਨਫ਼ਰਤ ਨਹੀਂ ਸਿਖਾਉਂਦੇ। ਅੱਜ ਦਾ ਇਹ ਉਪਰਾਲਾ ਜਿਹੜਾ ਪਿੰਡ Nathumajra ਵੱਲੋਂ ਕੀਤਾ ਗਿਆ ਹੈ, ਇਹਨਾਂ ਦੀ ਨੌਜਵਾਨ ਸੁਧਾਰ ਸਭਾ ਵੱਲੋਂ ਜਿਹੜੀ ਅਕਾਲ ਸਹਾਇ ਤੇ ਪੰਚਾਇਤ ਵੱਲੋਂ ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਮਸਜਿਦ ਕਮੇਟੀ ਦੇ ਸਹਿਯੋਗ ਨਾਲ ਇੱਕ ਬਹੁਤ ਬੜਾ ਸੁਨੇਹਾ ਹੈ ਔਰ ਇਹ ਪੂਰੇ ਵਰਲਡ 'ਚ ਇਹਦਾ ਸੁਨੇਹਾ ਜਾਣਾ ਹੈ, ਜਿੱਥੇ ਲੋਕ ਅ, ਸਾਡੇ ਦੇਸ਼ ਦੇ ਚੌਹਾਂ ਪਾਸੇ ਅ, ਨਫ਼ਰਤ ਦੀ ਅੱਗ ਬਾਲ ਰਹੇ ਨੇ, ਕਿਤੇ ਧਰਮ ਦੇ ਨਾਮ ਤੇ, ਕਿਤੇ ਕੌਮਾਂ ਦੇ ਨਾਮ ਤੇ, ਕਿਤੇ ਭਾਸ਼ਾ ਦੇ ਨਾਮ ਤੇ, ਕਿਤੇ ਇਲਾਕੇ ਦੇ ਨਾਮ ਤੇ। ਅਜਿਹੀਆਂ ਭ- ਬਲਦੀ ਹੋਈ ਅੱਗ 'ਚ ਇੱਕ ਮੁਹੱਬਤ ਦਾ ਪਾਣੀ ਪਾਉਣ ਦਾ ਤ- ਅ- ਉਪਰਾਲਾ ਕੀਤਾ ਗਿਆ। ਇਹਨਾਂ ਦਾ ਇੱਕ ਬਹੁਤ ਅੱਛਾ ਮੁਹੱਬਤ ਦਾ ਪੈਗਾਮ ਜਾਊਗਾ। ਔਰ ਇਹ ਲੋਕ ਅੱਜ, ਮੈਂ ਸੱਚ ਦੱਸਦਾ ਵੀ ਅੱਜ ਲੋਕ ਦੁਖੀ ਨੇ ਇਹਨਾਂ ਚੀਜ਼ਾਂ ਤੋਂ, ਉਹ ਮੁਹੱਬਤ ਦੀ ਗੱਲ ਕਰਨਾ ਚਾਹੁੰਦੇ ਨੇ, ਮੁਹੱਬਤ ਨਾਲ ਬੈਠਣਾ ਚਾਹੁੰਦੇ ਨੇ। ਤੇ ਇੱਕ ਮੁਹੱਬਤ ਦਾ ਦੀਪ ਜਿਹੜਾ ਇੱਥੋਂ ਰੋਸ਼ਨ ਹੋਇਆ ਨੱਥੂਮਾਜਰੇ ਤੋਂ, ਮੈਨੂੰ ਆਸ ਹੈ ਇਹ ਇਹਦੀ ਜਿਹੜੀ ਰੋਸ਼ਨੀ ਹੈ ਸਾਰੇ ਅ, ਭਾਰਤ 'ਚ ਨਹੀਂ, ਸਾਰੇ ਪੂਰੇ ਦੇਸ਼ 'ਚ ਫੈਲੂ, ਅ, ਪੂਰੇ ਵਰਲਡ 'ਚ ਫੈਲੂਗੀ ਇਹਦੀ।
ਕੀ ਲੱਗਦਾ ਜੀ ਸਮਾਜ ਹੁਣ ਬਦਲ ਰਿਹਾ, ਨੌਜਵਾਨ ਨੇ ਜਿਹੜੇ ਅੱਗੇ ਆ ਰਹੇ ਨੇ?
ਦੇਖੋ, ਨੌਜਵਾਨ ਜਿਹੜੇ ਅੱਗੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਸੀ ਧਰਮ ਦੇ ਲਾ ਕੇ ਹੁੱਕੇ ਨਾ, ਲੋਕ ਅਨਪੜ੍ਹ ਸੇ ਚਲੇ ਜਾਂਦੇ ਸੀਗੇ, ਲੇਕਿਨ ਹੁਣ ਲੋਕ ਪੜ੍ਹੇ ਲਿਖੇ ਨੇ, ਲੋਕ ਸਿਆਣੇ ਨੇ, ਇੱਕ ਦੂਜੇ ਨੂੰ ਮਿਲਦੇ ਜੁਲਦੇ ਨੇ। ਸੋਸ਼ਲ ਮੀਡੀਆ ਨੇ ਬਹੁਤ ਸਾਨੂੰ ਨੇੜੇ ਕਰ ਦਿੱਤਾ। ਤੇ ਉਹ ਲੋਕ ਜਿਹੜੇ ਲੋਕ ਐਸੇ ਭੈੜੇ ਲੋਕ ਸਾਡੇ ਕੁਸੇ ਘੁਸਪੈਠ ਕੀਤੀ ਹੋਈ ਨੇ ਲੋਕਾਂ ਨੇ ਹਰ ਹਰ ਕੌਮ 'ਚ ਹੀ, ਉਹਨਾਂ ਦੀਆਂ ਗੱਲਾਂ ਤੋਂ ਹੁਣ ਸੁਚੇਤ ਨੇ, ਉਹਨਾਂ ਦੇ ਉਹਨਾਂ ਦੇ ਝਾਂਸੇ 'ਚ ਨਹੀਂ ਆਉਂਦੇ ਹੈਗੇ, ਉਹ ਸੱਚਾਈ ਨੂੰ ਪਰਖਣਾ ਜਾਣਦੇ ਨੇ। ਹੁਣ ਉਹ ਗੁਰਬਾਣੀ ਨਾਲ ਵੀ ਜੁੜਦੇ ਜਾ ਰਹੇ ਨੇ, ਗੁ- ਗੁਰੂ ਘਰ 'ਚ ਜਾ ਕੇ ਗੱਲਾਂ ਸੁਣਦੇ ਨੇ, ਅ, ਬਾਣੀ ਸੁਣਦੇ ਨੇ, ਮਸਜਿਦ ਜਾ ਕੇ ਕੁਰਾਨ ਦੀਆਂ ਗੱਲਾਂ ਸੁਣਦੇ ਨੇ, ਹਾਂਜੀ, ਤੇ ਮੰਦਰਾਂ ਜਾ ਕੇ ਵੇਦਾਂ ਦੀਆਂ ਸਿੱਖਿਆਵਾਂ ਸੁਣਦੇ ਨੇ, ਜਿਹੜੀਆਂ ਸਾਨੂੰ ਇੱਕ ਜੁੜਨ ਲਈ ਕਹਿੰਦੀਆਂ ਨੇ, ਇੱਕ ਪਰਮਾਤਮਾ ਦੀ ਗੱਲ ਕਰਦੇ। ਜਿਵੇਂ ਅ, ਪ੍ਰਭਾਤੀ ਤੇਰਾਂ ਸੌ ਉਣੰਜਾ 'ਚ ਕਿਹਾ ਅ, ਗੁਰੂ ਸਾਹਿਬ ਅ, ਗੁਰਬਾਣੀ ਦਾ ਫਰਮਾਨਾ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੇ ਸਾਨੂੰ ਜਦ ਅਸੀਂ ਇੱਕ ਹਾਂ ਤਾਂ ਫਿਰ ਦਸਵੇਂ ਗ੍ਰੰਥ ਅਕਾਲ ਉਸਤਤ ਅੰਗ ਬਿਆਲੀ ਤੇ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ, ਉਹਨੂੰ ਖੁਸ਼ ਕਰਨਾ ਚਾਹੁੰਦੇ ਹੋ, ਤਾਂ ਉਹਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ। ਤੇ ਉਹ ਨਹੀਂ ਕਿਹਾ ਕਿਸੇ ਜਿਹਨੂੰ ਗੁਰਦੁਆਰਾ ਬਣਾਇਆ ਤਿਨ ਹੀ ਪ੍ਰਭ ਪਾਇਓ, ਜਿਹਨੂੰ ਪ੍ਰੇਮ ਕੀਓ, ਇਨਸਾਨਾਂ ਨੂੰ ਪ੍ਰੇਮ ਕਰੋ। ਤੇ ਇਸ ਲਈ ਇਹ ਬਹੁਤ ਅੱਛਾ ਉਪਰਾਲਾ ਹੈ। ਮੈਂ ਬਾਰ-ਬਾਰ, ਮੈਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਇੱਕ ਬਹੁਤ ਅੱਛਾ ਉਦਮ ਕੀਤਾ ਹੈ ਔਰ ਇਹ ਸਮਾਗਮ ਅੱਜ ਦਾ ਅ, ਪੂਰੀ ਦੁਨੀਆ ਲਈ ਇੱਕ ਮਿਸਾਲ ਬਣੂਗਾ।
ਅਕਾਲ ਸਹਾਇ ਨੌਜਵਾਨ ਸਭਾ ਨੇ ਜੋ ਅੱਜ ਰੋਜ਼ਾ ਇਫਤਾਰੀ ਪਾਰਟੀ ਕੀਤੀ ਹੈ ਮੁਸਲਿਮ ਵੀਰਾਂ ਨੂੰ, ਤੇ ਅ, ਕਿਵੇਂ ਲੱਗਦਾ ਵੀ ਦੁਨੀਆ ਇਸ ਨੂੰ ਕਿਸ ਨਜ਼ਰੀਏ ਨਾਲ ਦੇਖੇਗੀ?
ਮੈਂ ਤਾਂ ਦੇਖੋ, ਜਿਵੇਂ ਦੱਸਿਆ ਨਾ ਵੀ ਮਾੜੇ ਲੋਕ ਬਹੁਤ ਥੋੜ੍ਹੇ ਹੁੰਦੇ ਨੇ, ਅੱਛੇ ਲੋਕ ਬਹੁਤ ਜ਼ਿਆਦਾ ਹੁੰਦੇ ਨੇ। ਅੱਛੇ ਲੋਕ ਮਿਲ ਕੇ ਬੈਠਣਾ ਚਾਹੁੰਦੇ ਨੇ। ਲੋਕਾਂ ਦੇ ਚਾਰੋਂ ਪਾਸੇ ਆਵਾਜ਼ ਹੋ ਰਹੀ ਹੈ ਵੀ ਮਿਲ ਜੁਲ ਕੇ ਬੈਠੀਏ। ਪੂਰਾ ਇਨਸਾਨੀਅਤ ਨਹੀਂ, ਪੂਰੀ ਪੂਰਾ ਸੰਸਾਰ ਇਹਨੂੰ ਬਹੁਤ ਹੀ ਅ, ਪਿਆਰ ਭਰੀ ਨਜ਼ਰਾਂ ਨਾਲ ਦੇਖੂਗਾ। ਔਰ ਇਹਨਾਂ ਨੇ ਜਿਵੇਂ ਕਿਹਾ ਨਾ, ਗੁਰੂ ਸਾਹਿਬ ਦੇ ਉਸੇ ਚੀਜ਼ ਤੇ ਪਹਿਰਾ ਦਿੱਤਾ ਜਿਹੜਾ ਗੁਰੂ ਸਾਹਿਬ ਦੇ ਔਰ ਭਾਈ ਮਰਦਾਨੇ ਨੇ ਰਲ ਕੇ ਕੀਤਾ ਸੀਗਾ। ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਗਿਆ ਅਸਥਾਨਾ, ਇੱਕ ਬਾਬਾ ਆਕਾਰ ਰੂਪ, ਦੂਜਾ ਰਬਾਬੀ ਮਰਦਾਨਾ। ਇਹਨਾਂ ਦੋ ਇਹਨਾਂ ਨੇ ਮਿਲ ਕੇ ਉਸੇ ਪਿਆਰ ਤੇ ਮੁਹੱਬਤ ਤੇ ਪਹਿਰਾ ਦਿੱਤਾ ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵਿ- ਵਿਚਕਾਰ ਸੀ, ਜਿਹੜਾ ਪਿਆਰ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਵਿਚਕਾਰ ਸੀ, ਜਿਹੜਾ ਪਿਆਰ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਗਨੀ ਖਾਨ, ਨਬੀ ਖਾਨ, ਕੋਟਲਾ ਨਿਹੰਗ ਖਾਂ ਆਦਿ ਹੋਰਾਂ ਵਿਚਕਾਰ ਸੀ। ਉਸੇ ਪਿਆਰ ਨੂੰ ਇਹਨਾਂ ਨੇ ਉਜਾਗਰ ਕਰਨ ਦਾ ਇਹ ਨਿਮਾਣਾ ਜਿਹਾ ਉਪਰਾਲਾ ਕੀਤਾ ਹੈ। ਇਹ ਚੈਨਲਾਂ ਰਾਹੀਂ ਇਹ ਆਖਰ 'ਚ ਮੈਂ ਤੁਹਾਡੇ ਚੈਨਲਾਂ ਰਾਹੀਂ ਸ- ਸਾਰੀ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਸਦੇ ਸੰਸਾਰ ਦੇ ਲੋਕਾਂ ਨੂੰ ਇਹ ਸੁਨੇਹਾ ਜ਼ਰੂਰ ਦਊਂਗਾ ਵੀ ਸਿਆਸੀ ਲੋਕਾਂ ਦੇ ਜਿਹੜੀਆਂ ਉਹਨਾਂ ਦੀਆਂ ਫੁੱਟ ਪਾਓ ਪਾਲਿਸੀਆਂ ਤੋਂ ਸੁਚੇਤ ਰਹੋ। उनका जो काम है वो अहले सियासत जाने, उनका जो काम है वो अहले सियासत जाने। मेरा पैगाम मोहब्बत है जहाँ तक पहुँचे, हमारा पैगाम मोहब्बत है जहाँ तक पहुँचे। बहुत बहुत शुक्रिया।
ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ ਜੀ?
ਜੋ ਸਿੱਖ ਭਾਈਚਾਰੇ ਵੱਲੋਂ ਅ, ਆਪਣੇ ਰੋਜ਼ੇ ਖੁਲਵਾਏ ਗਏ ਨੇ, ਅਸੀਂ ਸਾਰੇ ਆਪਣੇ ਮਸਜਿਦ ਮੁਸਲਿਮ ਭਾਈਚਾਰੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਲੱਗਦਾ ਵੀ ਇਸ ਤਰ੍ਹਾਂ ਦੇ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਹੈਗਾ ਆ ਉਹ ਭਾਈਚਾਰਕ ਸਾਂਝ ਕਾਇਮ ਹੋਊਗੀ ਤੇ ਲੋਕਾਂ ਨੂੰ ਇਹਦੇ ਬਾਰੇ ਇੱਕ ਚੰਗੀ ਸਿੱਖਿਆ ਜਾਊ
ਹਾਂ। ਹਾਂਜੀ ਹਾਂਜੀ ਜ਼ਰੂਰ ਜੀ। ਹਰੇਕ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਹਰੇਕ ਪਿੰਡ 'ਚ ਇਦਾਂ ਭਾਈਚਾਰਕ ਸਾਂਝ ਤੌਰ ਤੇ ਰੋਜ਼ੇ ਖੁਲਵਾਉਣੇ ਚਾਹੀਦੇ ਨੇ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਸੇਵਕ ਸਿੰਘ ਹੈ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਸਮੂਹ ਨਗਰ ਵਾਸੀਆਂ ਸਹਿਯੋਗ ਨਾਲ ਹੋਇਆ ਜੀ। ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮਸਜਿਦ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਸਾਡੇ ਨਗਰ ਦੀ ਗੱਲ ਕਰੀਏ ਜੀ, ਜੇ ਕੋਈ ਈਦ ਬਕਰੀਦ ਦਾ ਪ੍ਰੋਗਰਾਮ ਹੋਵੇ ਤਾਂ ਗੁਰੂ ਘਰ ਦੇ ਸਿੱਖ ਨੌਜਵਾਨ ਉਹਨਾਂ ਦੇ ਇੱਕ ਖੁਸ਼ੀ ਵਿੱਚ ਸ਼ਾਮਲ ਹੁੰਦੇ ਨੇ। ਜੇਕਰ ਗੁਰੂ ਘਰ ਦਾ ਕੋਈ ਨਗਰ ਕੀਰਤਨ ਹੋਵੇ ਤਾਂ Nathumajra ਮਸਜਿਦ ਦੇ ਅੱਗੇ ਮੁਸਲਿਮ ਭਾਈਚਾਰੇ ਵੱਲੋਂ ਲੰਗਰ ਲਗਾਏ ਜਾਂਦੇ ਹਨ। ਸਾਡੇ ਨਗਰ 'ਚ ਹਰ ਇੱਕ ਕਿਸੇ ਵੀ ਫੰਕਸ਼ਨ ਸਮੇਂ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ ਜਾਂਦਾ ਹੈ ਜੀ।
ਹਾਂਜੀ, ਕਿਵੇਂ ਦਾ ਲੱਗਿਆ ਅੱਜ ਤੁਹਾਨੂੰ ਸਰਬ ਧਰਮਾਂ ਦੇ ਲੋਕ ਜਿਹੜੇ ਇਕੱਠੇ ਰੋਜ਼ਾ ਇਫਤਾਰੀ ਦੀ ਪਾਰਟੀ?
ਬਹੁਤ ਵਧੀਆ ਲੱਗਿਆ ਜੀ ਅੱਜ ਦਾ ਪ੍ਰੋਗਰਾਮ। ਮੈਂ ਫਸਟ ਆਫ ਆਲ ਮੈਂ ਸਾਰੇ ਆਪਣੇ ਮੁਸਲਮਾਨ ਭਾਈਚਾਰੇ ਵੱਲੋਂ ਧੰਨਵਾਦ ਕਰਦਾ ਆਪਣੇ ਸਿੱਖ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਲਈ ਇਫਤਾਰੀ ਪਾਰਟੀ ਦਾ ਪ੍ਰਬੰਧ ਕੀਤਾ। ਬਾਕੀ ਜੀ ਪ੍ਰੋਗਰਾਮ ਬਹੁਤ ਵਧੀਆ ਸੀ। ਅਸੀਂ ਚਾਹੁੰਦੇ ਹਾਂ ਹਰ ਪਿੰਡ ਵਿੱਚ ਇਹੋ ਜਿਹੇ ਪ੍ਰੋਗਰਾਮ ਹੋਣ ਤੇ ਆਪਸੀ ਭਾਈਚਾਰੇ ਵਧੇ, ਜਿਹਦੇ ਕਾਰਨ ਇਹੋ ਜਿਹੇ ਪ੍ਰੋਗਰਾਮ ਹਰ ਪਿੰਡ 'ਚ ਹੋਣੇ ਚਾਹੀਦੇ।
ਹਾਂਜੀ ਸਰਪੰਚ ਸਾਹਿਬ, ਅਹ ਕਿਵੇਂ ਦਾ ਸੁਨੇਹਾ ਦੇਖਦੇ ਹੋ ਅੱਜ ਦੇ ਅਹ, ਰੋਜ਼ਾ ਇਫਤਾਰੀ?
ਅ, ਸਭ ਤੋਂ ਪਹਿਲਾਂ ਤਾਂ ਜੀ ਸਾਰੇ ਧਰਮਾਂ ਦੇ ਲੋਕਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਉਪਰਾਲਾ ਕੀਤਾ ਗਿਆ ਖਾਲਸਾ ਇਹ ਨੌਜਵਾਨ ਸਭਾ Nathumajra ਵੱਲੋਂ, ਇਸ ਦੇ ਪ੍ਰਧਾਨ ਸਾਹਿਬ ਗੁਰਸੇਵਕ ਸਿੰਘ ਜੀ ਵੱਲੋਂ ਜੋ ਉਪਰਾਲਾ ਹੋਇਆ ਹੈ, ਬਹੁਤ ਵਧੀਆ ਸੁਨੇਹਾ ਜਾ ਰਿਹਾ ਹੈ ਆਵਾਮ ਨੂੰ, ਕਿਉਂਕਿ ਜੋ ਸਿਆਸਤਦਾਨ ਨੇ ਜਾਂ ਮਤਲਬ ਕਿ ਅਜਿਹੇ ਲੋਕ ਨੇ ਜੋ ਨਫ਼ਰਤ ਫੈਲਾਉਂਦੇ ਨੇ, ਉਹ ਨਹੀਂ ਚਾਹੁੰਦੇ ਕਿ ਹਿੰਦੂ, ਮੁਸਲਿਮ, ਸਿੱਖ ਕਦੇ ਵੀ ਇਕੱਠੇ ਹੋ ਕੇ ਬੈਠਣ ਤੇ ਕਦੇ ਵੀ ਭਾਈਚਾਰਕ ਸਾਂਝ ਬਣੀ ਬਣੇ ਰਹੇ, ਕਿਉਂਕਿ ਉਸ ਦਾ ਸਭ ਤੋਂ ਵੱਡਾ ਕਾਰਨ ਉਹਨਾਂ ਦਾ ਇਹ ਹੁੰਦਾ ਹੈ ਕਿ ਉਹਨਾਂ ਨੂੰ ਆਪਸੀ ਫੁੱਟ ਪਾ ਕੇ ਮਤਲਬ ਉਹਨਾਂ ਦੀ ਜਿਹੜੀ ਰਾਜ ਅ, ਕਰਨ ਦੀ ਨੀਤੀ ਹੁੰਦੀ ਹੈ, ਉਹ ਕਾਮਯਾਬ ਹੁੰਦੀ ਹੈ।
ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜੋ ਫਿਰਕੂਪਣਾ ਫੈਲਾ ਰਹੇ ਨੇ?
ਦੇਖੋ ਜੀ, ਕਿਸੇ ਸ਼ਾਇਰ ਨੇ ਲਿਖਿਆ ਸੀ ਕਿ ਧਰਮਾਂ ਦੀਆਂ ਕਿੜਾਕੜਾਂ ਹੱਥ ਮਲਦੀਆਂ ਰਹਿ ਗਈਆਂ, ਮਸਜਿਦ ਚੋਂ ਆਇਤਾਂ ਉੱਡੀਆਂ ਦਰਬਾਰ ਸਾਹਿਬ ਤੇ ਬਹਿ ਗਈਆਂ। ਮੀਨ ਇਹ ਆ ਕਿ ਅ, ਦਰਬਾਰ ਸਾਹਿਬ ਦਾ ਨੀਂਹ ਪੱਥਰ ਸਾਈਂ ਮੀਆਂ ਮੀਰ ਜੀ ਵੱਲੋਂ ਰੱਖਿਆ ਗਿਆ। ਇਸ ਤੋਂ ਵੱਡਾ ਸੁਨੇਹਾ ਹੋਰ ਕੋਈ ਨਹੀਂ ਹੋ ਸਕਦਾ ਕਿ ਸਾਂਝੀਵਾਲਤਾ ਦਾ ਜੋ ਸੁਨੇਹਾ ਪੰਜਵੇਂ ਗੁਰੂ ਜੀ ਨੇ ਦਿੱਤਾ ਸੀਗਾ।